ਮੈਂ ਅੱਜ ਫੋਟੋ ਦੇਖੀ ਆ, ਭੰਗੜਾ ਪਾਈ ਜਾਂਦੇ ਸੀ। ਹੁਣ 800 ਏਕੜ ਵਾਲੇ ਕਿਸਾਨਾਂ ਨੂੰ ਪੁੱਛ ਕੇ ਦੇਖੋ ਵੀ 2.5 ਸਾਲਾਂ ਦੇ ਵਿੱਚ ਵੀ ਇਹਦੇ ਵਿੱਚ ਇੱਕ ਵੀ ਤੁਮਕਾ ਜਿਹੜਾ ਸਾਡੇ ਜਾਣੀ ਕਿ ਪਾਣੀ ਨਹੀਂ ਗਿਆ। ਜਾਣੀ ਕਿ ਸਰਕਾਰ ਕਾਗਜ਼ਾਂ ਰਾਹੀਂ ਜਿਹੜਾ ਪਾਣੀ ਦਿਖਾ ਰਹੀ ਆ। ਲਗਭਗ ਅਸੀਂ 25 ਤੋਂ 30 ਮੰਗ ਪੱਤਰ ਇਹਨਾਂ ਦੀ ਸਰਕਾਰ 'ਚ, ਜਾਣੀ ਕਿ ਇੰਨੇ ਮੰਗ ਪੱਤਰ ਦੇਣ ਦੇ ਹੋਣ ਦੇ ਬਾਵਜੂਦ ਕੀ ਸਾਡੇ ਖੇਤਾਂ ਦੇ ਤਿੱਕਰ ਜਿਹੜਾ ਕਿਸਾਨਾਂ ਦੇ ਪਾਣੀ ਨਹੀਂ ਪਹੁੰਚਿਆ।
4 ਸਾਲ ਹੋ ਗਏ ਸਾਡਾ ਜਿੱਥੇ ਆਪਾਂ ਤੁੰਗ ਵਾਲੀ ਵਾਲੇ ਰਾਹ ਤੇ ਖੜਾ, ਸਾਡੇ ਐਸ ਖਾਲਾਂ ਦੇ ਵਿੱਚ ਨਹੀਂ ਪਾਣੀ ਆਇਆ। ਸਾਡੇ ਹੁਣ ਜੀ 100% ਹੁਣ ਝੋਨਾ ਹੀ ਆ, ਨਰਮੇ ਦੀ ਖੇਤੀ ਜਮਾ ਖਤਮ ਹੋ ਗਈ। ਜੇ ਕਿਸੇ ਨੇ ਉੱਚੇ ਵਾਲੇ ਨੇ ਕੋਈ ਕਿੱਲਾ 2 ਕਿੱਲੇ ਬੀਜ ਲਿਆ, ਉਹਦੇ ਵਿਚਾਰੇ ਦੇ ਹੋਇਆ।
6 ਸਾਲ ਹੋ ਗਏ ਤੇ 6 ਸਾਲ ਕਿਸਾਨਾਂ ਦਾ ਜਿਹੜਾ ਧਰਤੀ ਹੇਠਲਾ ਪਾਣੀ ਨਿਕਲ ਰਿਹਾ, ਉਹਦੀ ਜ਼ਿੰਮੇਵਾਰੀ ਕਿਹਦੀ ਆ? ਜਦੋਂ ਕਿਸਾਨ ਨੂੰ ਨਹਿਰੀ ਪਾਣੀ ਨਹੀਂ ਮਿਲਦਾ, ਉਹਨੇ ਫਿਰ ਪਾਣੀ ਧਰਤੀ ਹੇਠੋਂ ਹੀ ਕੱਢਣਾ। ਅਸੀਂ ਝੋਨਾ ਨਹੀਂ ਬੀਜਣਾ, ਸਰਕਾਰ ਕਹਿੰਦੀ ਵੀ ਨਹੀਂ ਝੋਨਾ ਤੁਸੀਂ ਬੀਜੋ। ਜੇ ਸਰਕਾਰ ਨਹਿਰੀ ਪਾਣੀ ਦੇ ਵਿਆਹ ਬਾਣ ਵਿਹਲਾ ਪਿਆ, ਇਹਨੂੰ ਲਗਭਗ 1.5 ਮਹੀਨਾ ਹੋ ਗਿਆ ਤੇ ਇਹ 'ਚ ਮੂੰਗੀ ਬੀਜੀ ਨਹੀਂ ਜਾ ਸਕਦੀ ਸੀ, ਇਹ 'ਚ ਦਾਲਾਂ ਨਹੀਂ ਬੀਜੀਆਂ ਜਾ ਸਕਦੀਆਂ ਸੀ। ਹੁਣ ਆਪਣਾ ਬਠਿੰਡਾ, ਫਰੀਦਕੋਟ ਤੇ ਮਾਨਸਾ, ਇਹ ਕਪਾਹ ਪੱਟੀ ਦੇ ਏਰੀਆ, ਇੱਥੇ ਕਪਾਹ ਪੱਟੀ ਦੀ ਮਿੱਲ ਲੱਗੂਗੀ। ਜਿਹੜਾ ਰਹਿ ਗਿਆ ਫਿਰੋਜ਼ਪੁਰ ਏਰੀਆ, ਉਹ ਕਿੰਨੂਆਂ ਦਾ, ਉੱਥੇ ਹੀ ਪ੍ਰੋਜੈਕਟ ਲੱਗੂ ਨਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Punjab ਨੂੰ ਖੇਤੀ ਪ੍ਰਧਾਨ ਸੂਬਾ ਕਿਹਾ ਜਾਂਦਾ ਹੈ। ਕਿਸਾਨ ਇੱਥੇ ਲਗਾਤਾਰ ਆਪਣੀਆਂ ਮੰਗਾਂ ਦੇ ਲਈ ਸੰਘਰਸ਼ ਕਰਦੇ ਨੇ। ਹੁਣ ਜਦੋਂ ਅਸੀਂ ਦੇਖਦੇ ਹਾਂ ਵੀ ਹਾੜੀ ਸਾਉਣੀ ਵੇਲੇ ਪਾਣੀ ਦਾ ਮਸਲਾ ਕਿਸਾਨਾਂ ਦਾ ਜਿਉਂ ਦਾ ਤਿਉਂ ਖੜਾ ਰਹਿੰਦਾ ਹੈ। ਚਾਹੇ ਸਮੇਂ ਦੀਆਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਕਿਸਾਨਾਂ ਦੇ ਜਿਹੜੇ ਮਸਲੇ ਆ ਉਹ ਹੱਲ ਕਰਤੇ, ਪਰ ਦਿਨੋਂ ਦਿਨ ਜਿਵੇਂ ਟਿਊਬਵੈੱਲ ਵੱਧ ਰਹੇ ਆ, ਨਹਿਰੀ ਪਾਣੀ ਲੱਗ ਨਹੀਂ ਰਿਹਾ, ਇਹ ਸਾਰੀਆਂ ਸਮੱਸਿਆਵਾਂ ਮੂੰਹ ਚਿੜਾ ਰਹੀਆਂ ਸਰਕਾਰਾਂ ਦਾ। ਤੇ ਇਸੇ ਤਰ੍ਹਾਂ ਹੀ ਅਸੀਂ ਪਹੁੰਚੇ ਹਾਂ ਭੁੱਚੋ ਖੁਰਦ, ਜਿੱਥੇ ਕਿਸਾਨਾਂ ਦੇ ਖੇਤਾਂ ਤੱਕ ਜਿਹੜਾ ਹੈਗਾ ਪਾਣੀ ਨਹੀਂ ਜਾ ਰਿਹਾ। ਬਾਕੀ ਕੀ ਗੱਲਬਾਤ ਅਸੀਂ ਸਾਰੀ ਜਿਹੜੀ ਗੱਲਬਾਤ ਹੈ ਇਹਨਾਂ ਤੋਂ ਸਮਝਾਂਗੇ, ਕਿਸਾਨਾਂ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ, ਪਿੰਡ ਭੁੱਚੋ ਖੁਰਦ ਜੀ।
ਅੱਛਾ, ਤੇ ਕੀ ਮਸਲਾ ਹੈਗਾ?
ਇਹ ਸਾਡਾ ਜੀ ਪਾਣੀ ਦਾ ਤੇ ਖਾਲਾਂ ਦਾ ਮਸਲਾ ਜੀ। ਇਹ ਜਿਹੜਾ ਜੀ ਸਾਡੇ 4 ਸਾਲ ਤੋਂ ਤਾਂ ਜਮੀ ਆਹ ਜਿਹੜਾ ਪਹਿਲਾਂ ਲੱਗਦਾ ਸੀਗਾ ਪਾਣੀ ਲਗਾਤਾਰ, 4 ਸਾਲਾਂ ਤੋਂ ਤਾਂ ਸਾਡੇ ਆ ਇੱਥੇ ਤੱਕ ਨਹੀਂ ਆ ਰਿਹਾ ਜਿੱਥੋਂ ਤੱਕ ਆਪਾਂ ਖੜੇ ਆ ਜੀ ਤੁੰਗ ਵਾਲੀ ਵਾਲੇ ਰਾਹ ਦੇ ਉੱਪਰ। ਐਦੂ ਪਹਿਲਾਂ ਜੀ 18 ਤੇ 17 ਦੇ ਵਿੱਚ ਗਾਹਾਂ ਪਾਣੀ ਸੜਕੋਂ ਪਾਰ ਨਹੀਂ ਹੋਇਆ ਪਾਣੀ, ਖਾਲ ਟੁੱਟ ਜਾਂਦੇ ਆ, ਕੋਈ ਰਿਪੇਅਰ ਨਹੀਂ ਹੋਈ ਜੀ ਖਾਲ ਦੀ। ਕਿਸੇ ਸਾਡੇ ਅਸੀਂ ਅਧਿਕਾਰੀਆਂ ਨੂੰ ਮਿਲਦੇ ਆ, ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ। ਜੇ ਕੋਈ ਟੁੱਟ ਜਾਂਦਾ ਗਾ, ਜੇ ਕੋਈ ਕਿਸਾਨ ਨੇ ਜਾਂ ਜਿਹਦੀ ਸਾਡੀ ਮਜਬੂਰੀ ਆ ਮੋਟਰ ਤੋਂ ਪਾਣੀ ਲੰਘਾਉਣਾ, ਕੋਈ ਕਰਮ ਟੁੱਟ ਗਿਆ, ਦੋ ਕਰਮਾਂ ਟੁੱਟ ਗਿਆ ਜੀ, ਅਸੀਂ ਆਪ ਸਮੇਂ 100 100 200 200 ਰੁਪਈਆ ਪਾ ਕੇ ਜੀ ਉਹ ਖਾਲ ਅਸੀਂ ਆਪਦਾ ਤਿਆਰ ਕਰਦੇ ਆ। ਅਸੀਂ ਇਹੀ ਮੰਗ ਕਰਦੇ ਜੀ ਸਾਡੇ ਮੁੜ ਤੋਂ ਦੁਬਾਰਾ ਖਾਲ ਬਣਾਏ ਜਾਣ ਤੇ ਵਧੀਆ ਸਾਡੇ ਖੇਤਾਂ ਨੂੰ ਪਾਣੀ ਲੱਗੇ। ਜਿਹੜਾ ਸਾਡਾ 800 ਏਕੜ ਆ ਗਾਹਾਂ, ਉਹਨੂੰ ਪਾਣੀ ਨਹੀਂ, 18 17 ਤੋਂ ਲੈ ਕੇ ਗਾਹਾਂ ਉਹਨੂੰ ਪਾਣੀ ਨਹੀਂ ਲੱਗਿਆ ਨਹਿਰੀ ਪਾਣੀ।
ਹੂੰ
ਤੇ 4 ਸਾਲ ਹੋ ਗਏ ਸਾਡਾ ਜਿੱਥੇ ਆਪਾਂ ਤੁੰਗ ਵਾਲੀ ਵਾਲੇ ਰਾਹ ਤੇ ਖੜਿਆ, ਸਾਡੇ ਐਸ ਖਾਲਾਂ ਦੇ ਵਿੱਚ ਨਹੀਂ ਪਾਣੀ ਆਇਆ।
ਹੂੰ
ਅੱਜ ਅਸੀਂ ਖਾਲ ਦੀ ਸਫਾਈ ਕਰਾਈ ਆ, ਪਿੱਛੇ ਤੋਂ ਪਾਣੀ ਆ ਰਿਹਾ।
ਹੂੰ।
ਜਦੋਂ ਪਾਣੀ ਆਊਗਾ ਉਦੋਂ ਪਤਾ ਲੱਗੂਗਾ ਵੀ ਸਾਡੇ ਕਿੰਨਾ ਵੀ ਗਾਹਾਂ ਲੱਗਦਾ ਕਿਸੇ ਦੇ ਕਿ ਕੱਸੀ ਫੇਰ ਪਿੱਛੇ ਟੁੱਟ ਸਕਦੀ ਆ। ਇਹਦਾ ਸਾਨੂੰ ਅਸੀਂ ਕਹਿੰਦੇ ਆ ਵੀ ਸਰਕਾਰ ਤੋਂ ਮੰਗ ਕਰਦੇ ਆ ਵੀ ਸਾਨੂੰ ਸਾਡੇ ਕਿਸਾਨਾਂ ਨੂੰ ਪਾਣੀ ਸਾਰਿਆਂ ਨੂੰ ਮੁਹੱਈਆ ਹੋਵੇ, ਸਾਰਿਆਂ ਦੇ ਖਾਲ ਵਧੀਆ ਨਵੇਂ ਸਿਰੇ ਤੋਂ ਬਣਾਏ ਜਾਣ।
ਜਿਵੇਂ 17 ਦੀ ਤੁਸੀਂ ਗੱਲ ਕਰਦੇ ਹੋ, ਉਦੋਂ ਕਾਂਗਰਸ ਸਰਕਾਰ ਬਣ ਗਈ ਸੀਗੀ, ਤਾਂ ਉਹ ਕਾਂਗਰਸ ਦੇ ਕਿਸੇ ਲੀਡਰ ਜਾਂ ਹਲਕਾ ਵਿਧਾਇਕ ਜਾਂ ਹੋਰ ਕਿਸੇ ਮਿਨਿਸਟਰ ਨਾਲ ਜਾਂ ਕੋਈ ਅਧਿਕਾਰੀ ਨਾਲ ਕੋਈ ਗੱਲਬਾਤ ਤੁਸੀਂ ਕਿਸਾਨਾਂ ਦੇ ਵਫਦ ਦੇ ਰੂਪ ਵਿੱਚ ਗਏ, ਗੱਲਬਾਤ ਕੀਤੀ ਕੋਈ?
ਨਹੀਂ ਜੀ, ਉਦੋਂ ਅਸੀਂ ਨਹੀਂ ਕੀਤੀ ਸੀਗੀ, ਉਦੋਂ ਮੈਂ ਇਸ ਲਾਈਨ ਦੇ ਵਿੱਚ ਹੈ ਨਹੀਂ ਸੀਗਾ।
ਅੱਛਾ, ਨਹੀਂ ਕਿਸਾਨਾਂ ਦੀ ਫਿਰ ਉਹ ਕਿਵੇਂ ਕਰਦੇ ਸੀ ਪਾਣੀ ਦਾ ਹੱਲ?
ਉਹ ਜੀ ਪਾਣੀ ਦਾ ਹੱਲ ਜਿਵੇਂ ਪਿੱਛੇ ਤੋਂ ਵੀ ਕੱਸੀ ਟੁੱਟ ਜਾਂਦੀ, ਪਿੱਛੇ ਤੋਂ ਅਸੀਂ ਬਣਾ ਕੇ ਲੈ ਕੇ ਆਉਂਦੇ ਸੀ, ਪਿੱਛੇ ਤੋਂ ਖਾਲ ਵੀ ਕਢਾ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਜੀ। ਹੁਣ ਜਿਹੜੀ ਮੌਜੂਦਾ ਸਰਕਾਰ ਆ, ਮੌਜੂਦਾ ਸਰਕਾਰ ਨੂੰ ਅਸੀਂ ਮੌਜੂਦਾ ਸਰਕਾਰ ਦੇ MLA ਨੂੰ ਤੇ ਗੁਰਮੀਤ ਖੁੱਡੀਆਂ ਨੂੰ ਅਸੀਂ ਇਹਨਾਂ ਨੂੰ ਮਿਲ ਕੇ ਆਏ ਸੀਗੇ ਜੀ।
ਹੂੰ।
ਇਹਨਾਂ ਨਾਲ ਸਾਡੀ ਗੱਲਬਾਤ ਹੋਈ ਸੀਗੀ, ਉਹ ਕਹਿੰਦੇ ਵੀ ਕੋਈ ਨਹੀਂ, ਅਸੀਂ ਤੁਹਾਡਾ ਵੀ ਇਹ ਕੰਮ ਕਰਾਂਗੇ, ਬਸ ਸਾਨੂੰ ਲਾਰੇ ਆ, ਸਾਡਾ ਕੋਈ ਇਹ ਕੰਮ ਨਹੀਂ ਹੋ ਰਿਹਾ।
ਨਹੀਂ ਪਾਣੀ ਆ ਨਹੀਂ ਰਿਹਾ ਜਾਂ ਖਾਲ ਜਾਂ ਕੱਸੀ ਟੁੱਟੀ ਹੋਣ ਕਰਕੇ ਉਹਦੀ ਸਮੱਸਿਆ ਹੈਗੀ ਹੈ?
ਪਾਣੀ ਆ ਰਿਹਾ ਜੀ, ਪਾਣੀ ਪਿੱਛੇ ਡੁੱਬੀ ਜਾਂਦਾ, ਜਿਹੜੇ ਖੇਤ ਜਿੰਨਾ ਕੁ ਆਉਂਦਾ ਗਾ ਪਿੱਛੇ ਲੱਗੀ ਜਾਂਦਾ ਪਾਣੀ, ਸਾਨੂੰ ਗਾਹਾਂ ਪਾਣੀ ਆ ਹੀ ਨਹੀਂ ਰਿਹਾ ਗਾ ਜੀ। ਜੇ ਖਾਲ ਚਾਲੂ ਹੋਣਗੇ ਤੇ ਪਾਣੀ ਆਊਗਾ ਜੀ ਗਾਹਾਂ। ਜਦੋਂ ਪਿੱਛੇ ਜਾ ਕੇ ਤੁਹਾਨੂੰ ਸਾਰੇ ਖਾਲ ਦਾ ਮੌਕਾ ਦਿਖਾ ਦਿੰਦੇ ਆ ਜੀ, ਕੱਲੇ ਕੱਲੇ ਖਾਲ ਦਾ ਤੁਹਾਨੂੰ ਡਿਟੇਲ ਦੇ ਦਿੰਦੇ ਆ ਜੀ, ਜਾ ਕੇ ਤੁਸੀਂ ਆਪ ਹੀ ਚੈੱਕ ਕਰ ਲਓ।
ਹੂੰ
ਅਸੀਂ ਇਹ ਵੀ ਮੰਗ ਕੀਤੀ ਸੀ ਜੇ ਸਾਡੇ ਖਾਲਾਂ ਦੀ ਰਿਪੇਅਰ ਹੋਣ ਜੋਗਰੀ ਆ ਵੀ ਸਾਡੇ ਖਾਲਾਂ ਦੀ ਰਿਪੇਅਰ ਕਰ ਦਿਓ।
ਹੂੰ।
ਵੀ ਅਧਿਕਾਰੀ ਕੋਈ ਤਾਂ ਆਵੇ, ਇੱਕ ਵਾਰੀ ਆਏ ਸੀਗੇ, ਉਹਨਾਂ ਨੂੰ ਅਸੀਂ ਇਹ ਵੀ ਸਵਾਲ ਉਠਾਇਆ ਸੀ, ਜ਼ਿਲ੍ਹੇਦਾਰ ਤੇ ਪਟਵਾਰੀ ਆਏ ਸੀ ਨਹਿਰੀ ਵੀ ਆ ਜਦੋਂ ਅਸੀਂ ਖੁੱਡੀਆਂ ਸਾਹਿਬ ਨੂੰ ਮਿਲ ਕੇ ਆਏ ਆ, ਉਦੋਂ ਬਾਅਦ ਸਾਡੀ ਕੋਈ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਉਹਨਾਂ ਨੂੰ ਆਖਿਆ ਸੀ ਵੀ ਭਾਈ ਆ ਕੇ ਵੇਖੋ ਵੀ ਜੇ ਬਣਨ ਯੋਗ ਆ ਬਣਾਓ, ਜੇ ਰਿਪੇਅਰ ਵਾਲੇ ਰਿਪੇਅਰ ਕਰੋ। ਅਸੀਂ ਤੁਹਾਨੂੰ ਇਹ ਵੀ ਦਾਅਵਾ ਕਰਦੇ ਵੀ ਜਦ ਵਾਪਸ ਕਰਦੇ ਵੀ ਸਾਡੇ ਨਵੇਂ ਸਿਰੇ ਤੋਂ ਬਣਾਓ, ਅਸੀਂ ਕਹਿੰਦੇ ਵੀ ਸਾਡਾ ਪਾਣੀ ਚਾਲੂ ਕਰੋ, ਕਿਵੇਂ ਕਰੋ।
ਅੱਛਾ, ਹੁਣ ਜਿਹੜੇ ਇਹ ਸਾਰਾ ਤੁਸੀਂ ਵਾਹਣ ਦੱਸ ਰਹੇ ਹੋ 800 ਏਕੜ ਹੈਗਾ, ਤਾਂ ਇਹ ਕੀ ਜ਼ਿਆਦਾ ਇੱਥੇ ਝੋਨਾ ਬੀਜਿਆ ਜਾਂਦਾ ਜਾਂ ਨਰਮੇ ਵਾਲਾ ਵੀ ਹੈ ਕੋਈ?
ਸਾਡੇ ਹੁਣ ਜੀ 100% ਹੁਣ ਝੋਨਾ ਹੀ ਆ, ਨਰਮੇ ਦੀ ਖੇਤੀ ਜਮਾਂ ਖਤਮ ਹੋ ਗਈ।
ਹੂੰ
ਨਰਮੇ ਦੀ ਖੇਤੀ ਪਿਛਲੀ ਵਾਰ ਵੀ ਆਪਣੇ ਕਿਸਾਨਾਂ ਨੇ ਬੀਜੀ ਸੀ, 15 ਤੋਂ ਲੈ ਕੇ 15 ਤੋਂ ਪਹਿਲਾਂ ਪਹਿਲਾਂ ਜਿਹੜਾ ਨਰਮਾ ਸੀ ਬੀਜ ਲਿਆ, ਉਦੋਂ ਬਾਅਦ ਤਾਂ ਕਿਸੇ ਨੇ ਨਰਮਾ ਬੀਜੇ ਨਹੀਂ। ਜੇ ਕਿਸੇ ਨੇ ਉੱਚੇ ਵਾਲੇ ਨੇ ਕੋਈ ਕਿੱਲਾ ਦੋ ਕਿੱਲੇ ਬੀਜ ਲਿਆ, ਉਹਦੇ ਵਿਚਾਰੇ ਦੇ ਹੋਇਆ ਨਹੀਂ।
ਹੂੰ। ਹਾਂਜੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਵੇਂ ਬਾਈ ਨੇ ਦੱਸੀ ਇਹ ਗੱਲਬਾਤ ਸਾਰੀ?
ਅਸਲ 'ਚ ਕਿਸਾਨਾਂ ਦੀ ਬਰਬਾਦੀ ਦਾ ਜਿਹੜਾ ਮੁੱਢ ਵੱਢਿਆ ਸਾਡੀਆਂ ਸਮੇਂ ਦੀਆਂ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਨੇ।
ਹੂੰ
ਉਸ ਤੋਂ ਪਹਿਲਾਂ ਲੋਕਾਂ ਨੂੰ ਨਹਿਰੀ ਪਾਣੀ ਬਹੁਤ ਚਾਅ ਨਾਲ ਮਿਲਦਾ ਸੀ ਤੇ ਲੋਕ ਲਾਉਂਦੇ ਸੀ।
ਹੂੰ
ਧਰਤੀ ਹੇਠਲਾ ਪਾਣੀ ਆ ਜਿਹੜਾ ਸਾਡੇ ਉਹ FD ਸੀ।
ਅੱਜ ਉਹਨਾਂ ਦੀਆਂ ਨਲਾਇਕੀਆਂ ਕਰਕੇ ਜਾਣੀ ਕਿ ਕਿਸਾਨ ਜਿਹੜੇ FD ਤੜਾ ਬੈਠੇ ਆ। ਨੰਬਰ 1 ਕੀ ਨਹਿਰੀ ਪਾਣੀ ਤੋਂ ਲੋਕਾਂ ਨੂੰ ਕਿਵੇਂ ਮੋੜਿਆ, ਧੜਾ ਧੜ ਪ੍ਰਾਈਵੇਟ ਕਨੈਕਸ਼ਨ ਦਿੱਤੇ, ਝੋਨਾ ਸਾਡੀ ਖੇਤੀ ਨਹੀਂ ਸੀ, ਜਾਣੀ ਕਿ ਕਿਸਾਨਾਂ ਨੂੰ ਮਜਬੂਰੀ ਵੱਲ ਜਾਣੀ ਕਿ ਝੋਨੇ ਦੀ ਫਸਲ ਵੱਲ ਲੈ ਕੇ ਆਏ, ਕਿਉਂਕਿ ਜਦੋਂ ਨਰਮਾ ਹੋਣੋਂ ਹਟ ਗਿਆ ਤੇ ਝੋਨੇ ਦਾ ਮਿਨੀਮਮ ਪੱਕਾ ਰੇਟ ਸੀਗਾ, MSP ਸੀਗੀ। ਉਸ ਤੋਂ ਲਾ ਕੇ ਲਗਾਤਾਰ 5 ਸਾਲ ਕਾਲ ਉਹਦੀ ਕਾਂਗਰਸ ਦੀ ਸਰਕਾਰ ਰਹੀ ਆ। ਕਾਂਗਰਸ ਦੀ ਸਰਕਾਰ ਦੇ ਆਉਣ ਦੇ ਵਿੱਚ ਵਕਤੀ ਤੌਰ ਤੇ BT cotton captain ਦੀ ਸਰਕਾਰ ਨੇ ਲਿਆਂਦਾ, ਕਿਸਾਨਾਂ ਨੂੰ ਐਂ ਲੱਗਿਆ ਵੀ ਬਹੁਤ ਵਾਰੇ ਨਿਆਰੇ ਹੋ ਜਾਣਗੇ, ਪਹਿਲਾਂ ਸਰਕਾਰ ਬਣੀ ਆ।
ਜੋ ਪਹਿਲਾਂ ਸਰਕਾਰ ਬਣੀ।
ਜਾਣੀ ਕਿ ਉਸ ਤੋਂ ਬਾਅਦ ਲਗਾਤਾਰ ਨਰਮਾ ਖਤਮ ਹੁੰਦਾ ਗਿਆ ਤੇ ਝੋਨੇ ਦਾ ਜਿਹੜਾ ਰਕਬਾ ਵੱਧਦਾ ਗਿਆ। ਜਿੰਨੀ ਤੁਸੀਂ ਬੈਲਟ ਨਿਗਾਹ ਮਾਰਦੇ ਹੋ ਸਾਹਮਣੇ, ਇਹ ਸਾਰੀ ਬੈਲਟ ਦੇ ਵਿੱਚ ਨਰਮਾ ਹੁੰਦਾ ਸੀ। ਨਰਮੇ ਦੇ ਥੱਲਿਓਂ ਕੱਢ ਕੇ ਕਿਸਾਨਾਂ ਨੂੰ ਮੱਲੋ ਮੱਲੀ ਜਾਣੀ ਕਿ ਸਰਕਾਰ ਨੇ ਝੋਨੇ ਵੱਲ ਲਿਆਂਦਾ, ਕਨੈਕਸ਼ਨ ਵੱਧ ਦੇ ਤੇ ਨਹਿਰੀ ਪਾਣੀ ਕਿੰਨੇ ਕਿਸਾਨਾਂ ਦਾ ਮੂੰਹ ਮੋੜਤਾ। ਹੁਣ ਕੀ ਆ, ਹੁਣ ਕਿਸੇ ਵੀ ਸਰਕਾਰ ਨੇ ਨਵੇਂ ਸਿਰੇ ਤੋਂ ਖਾਲਾਂ ਦਾ ਪ੍ਰਬੰਧ ਨਹੀਂ ਕੀਤਾ ਕਿ ਨਵੇਂ ਖਾਲ ਬਣਾਏ ਜਾਣ। 2.5 ਸਾਲ ਇਹਨਾਂ ਨੂੰ ਹੋ ਗਏ, ਇਹਨਾਂ ਨੇ ਬਹੁਤ ਵੱਡਾ ਦਾਅਵਾ ਕੀਤਾ ਕਿ ਅਸੀਂ ਸਭ ਕੁਝ ਆਉਣ ਸਾਰ ਬਦਲ ਦਿਆਂਗੇ।
ਟੇਲਾਂ ਤੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਪਾਣੀ ਆਊਗਾ।
ਟੇਲਾਂ ਦਿੱਕਤ ਤਾਂ ਬਚਾਤਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਭੰਗੜੇ ਪਾਉਂਦੇ ਆ। ਮੈਂ ਅੱਜ ਫੋਟੋ ਦੇਖੀ ਆ, ਭੰਗੜਾ ਪਾਈ ਜਾਂਦੇ ਸੀ। ਹੁਣ 800 ਏਕੜ ਵਾਲੇ ਕਿਸਾਨਾਂ ਨੂੰ ਪੁੱਛ ਕੇ ਦੇਖੋ ਵੀ 2.5 ਸਾਲਾਂ ਦੇ ਵਿੱਚ ਵੀ ਇਹਦੇ ਵਿੱਚ ਇੱਕ ਵੀ ਤੁਮਕਾ ਜਿਹੜਾ ਸਾਡੇ ਗਣੀ ਕੇ ਪਾਣੀ ਨਹੀਂ ਗਿਆ। ਕਾਗਜ਼ਾਂ ਰਾਹੀਂ ਕ੍ਰਿਸ਼ਨ ਕੁਮਾਰ ਆ ਜਿਹੜਾ, ਉਹ ਕਹਿੰਦਾ ਪਟਵਾਰੀਆਂ ਨੂੰ ਵੀ ਤੁਸੀਂ 100% ਪਾਣੀ ਦਿਖਾਓ। ਹੁਣ ਤੁਸੀਂ ਮੈਨੂੰ ਇਹ ਦਿਖਾਓ ਵੀ ਤੁਹਾਡੇ ਕੈਮਰੇ ਦੀ ਅੱਖ ਨਾਲ ਦੇਖੋ, 800 ਏਕੜ ਨੂੰ ਪਾਣੀ ਨਹੀਂ ਜਾਂਦਾ ਤੇ ਉਹਦੀ ਰਿਪੋਰਟ ਅਸੀਂ ਕਿਵੇਂ ਬਣਾ ਦਿਆਂਗੇ ਵੀ 25% ਵੀ ਨਹੀਂ ਰਿਪੋਰਟ ਬਣਦੀ। ਜਾਣੀ ਕਿ ਸਰਕਾਰ ਕਾਗਜ਼ਾਂ ਰਾਹੀਂ ਜਿਹੜਾ ਪਾਣੀ ਦਿਖਾ ਰਹੀ ਆ, ਹਰ ਖੇਤ ਤੱਕ ਜਿਹੜਾ ਪਾਣੀ ਜਾ ਰਿਹਾ, ਉਹਦਾ ਮਤਲਬ ਕੀ ਆ ਕਿ ਪਿਛਲੇ ਮੋਘੇ ਉੱਚੇ ਚੱਕ ਦਿਓ, ਜਿਹੜੇ ਆਪਣੇ ਪਹਿਲਾਂ ਵਾਲੀਆਂ ਬਣੀਆਂ ਮੀਆਂ ਉਹਨਾਂ ਨੂੰ ਭੀੜੇ ਕਰ ਦਿਓ ਮੋਘਿਆਂ ਨੂੰ, ਜਾਣੀ ਕਿ ਤੁਮਕਾ ਤੁਮਕਾ ਪਾਣੀ ਦੇ ਕੇ ਇਹ ਦਿਖਾਉਣਾ ਚਾਹੁੰਦੇ ਆ ਕਿ ਸਾਰੇ ਪੂਰੇ ਪੰਜਾਬ 'ਚ ਅਸੀਂ ਪਾਣੀ ਦੇਤਾ। ਜਾਣੀ ਕਿ ਜ਼ੀਰੋ ਗਰਾਊਂਡ ਦੇ ਵਿੱਚ 2.5 ਸਾਲਾਂ ਦੇ ਵਿੱਚ ਸਰਕਾਰ ਝਾਕਣੀ ਆ। ਸਾਡੇ ਕੋਲ ਮੰਗ ਪੱਤਰ ਆ, ਪਹਿਲਾ ਮੰਗ ਪੱਤਰ ਆ 12/4 ਦਾ, ਇਹ DC Bathinda ਸਾਹਿਬ ਨੂੰ ਅਸੀਂ ਮਿਲ ਕੇ ਆਏ ਆ, ਮੰਗ ਪੱਤਰ ਦੇ ਕੇ ਆਏ ਆ ਕਿ ਸਾਡੀ ਫਰਿਆਦ ਹੋ ਜੇ। ਉਦੋਂ ਦਾ ਹੈਗਾ 9ਵੇਂ ਦੀ 12 ਤਰੀਕ ਨੂੰ ਸਰਦਾਰ ਖੁੱਡੀਆਂ ਸਾਹਿਬ ਨੂੰ ਚੰਡੀਗੜ੍ਹ ਮਿਲ ਕੇ ਆਏ ਆ, ਉਹਨਾਂ ਨਾਲ ਗੱਲ ਕੀਤੀ ਹੈ ਕਿ ਭਾਈ ਸਾਡਾ ਖੇਤਾਂ ਤੱਕ ਪਾਣੀ ਪਹੁੰਚਾਵੇ। ਉਹਨਾਂ ਨੇ ਕੀ ਕਰਿਆ, ਡਿਊਟੀ ਲਾਤੀ ਮਹਿਕਮੇ ਦੀ 3 ਅਕਤੂਬਰ ਨੂੰ, ਉਹ ਆ ਕੇ ਕਿਹੜਾ ਖਾਨਾ ਪੂਰਤੀ ਕਰਕੇ ਦੇ ਕੇ। ਉਸ ਤੋਂ ਬਾਅਦ ਫੇਰ ਆ ਹੁਣ ਖੁੱਡੀਆਂ ਸਾਹਿਬ ਦਾ ਬੇਟਾ ਆਇਆ ਸੀ ਸਾਡੇ ਪਿੰਡ, ਉਹਨੂੰ ਅਸੀਂ ਮੰਗ ਪੱਤਰ ਦਾ, ਜਾਣੀ ਕਿ ਲਗਭਗ ਅਸੀਂ 25 ਤੋਂ 30 ਮੰਗ ਪੱਤਰ ਇਹਨਾਂ ਦੀ ਸਰਕਾਰ 'ਚ MLA ਨੂੰ 5 ਵਾਰ, DC ਨੂੰ, ADC ਨੂੰ, SDM ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਜਾਣੀ ਕਿ ਇੰਨੇ ਮੰਗ ਪੱਤਰ ਦੇਣ ਦੇ ਹੋਣ ਦੇ ਬਾਵਜੂਦ ਕੀ ਸਾਡੇ ਖੇਤਾਂ ਦੇ ਤਿੱਕਰ ਜਿਹੜਾ ਕਿਸਾਨਾਂ ਦੇ ਪਾਣੀ ਨਹੀਂ ਪਹੁੰਚਿਆ। ਕਿ ਜਿਹੜੀ ਸਰਕਾਰ ਦਾਅਵਾ ਕਰਦੀ ਹੈ ਕਿ ਸਾਡੀ ਸਰਕਾਰ ਹਰ ਖੇਤ ਤਿੱਕਰ ਪਾਣੀ ਪਹੁੰਚਾ, ਆਹ ਦੇਖ ਲਓ, ਆਹ ਸਾਡੀ ਫੋਟੋ ਆ ਜਿਹੜੀ ਖੁੱਡੀਆਂ ਦੇ ਸਾਹਿਬ ਨਾਲ ਆ, ਵੀ ਕੱਲ ਨੂੰ ਕੋਈ ਬੰਦਾ ਇਹ ਨਾ ਕਹਦੇ ਕਿ ਯਾਰ ਅਧਿਕਾਰੀਆਂ ਨੂੰ ਮਿਲੇ। ਹੁਣ ਤੁਸੀਂ ਐਂ ਦੱਸੋ ਵੀ ਆਹ ਕਿਸਾਨਾਂ ਦਾ ਕੀ ਕਸੂਰ ਆ ਕਿ ਜਿਨ੍ਹਾਂ ਨੂੰ ਪੂਰੇ ਲਗਭਗ ਜੇ 18 ਤੋਂ ਲਾ ਕੇ ਹੁਣ ਦੀ ਗੱਲ ਕਰੀਏ 24 ਚ ਬੈਠੇ ਆ, 6 ਸਾਲ ਹੋ ਗਏ ਤੇ 6 ਸਾਲ ਕਿਸਾਨਾਂ ਦਾ ਜਿਹੜਾ ਧਰਤੀ ਹੇਠਲਾ ਪਾਣੀ ਨਿਕਲ ਰਿਹਾ ਉਹਦੀ ਜ਼ਿੰਮੇਵਾਰੀ ਕਿਹਦੀ ਆ? ਸਾਡੇ ਤੇ ਹਰ ਵੇਲੇ ਐਲੀਗੇਸ਼ਨ ਲਾਦੇ ਵੀ ਕਿਸਾਨ ਜਿਹੜਾ ਧਰਤੀ ਹੇਠਲਾ ਪਾਣੀ ਮੁਕਾਉਂਦੇ ਆ।
ਖਾ ਰਹੇ।
ਅਸੀਂ ਕਹਿੰਦੇ ਵੀ ਸਾਡਾ ਝੋਨੇ ਤੋਂ ਖਹਿੜਾ ਛਡਾ ਦਿਓ, ਅਸੀਂ ਝੋਨਾ ਨਹੀਂ ਬੀਜਣਾ।
ਹੂੰ
ਸਰਕਾਰ ਕਹਿੰਦੀ ਵੀ ਨਹੀਂ, ਝੋਨਾ ਤੁਸੀਂ ਬੀਜੋ। ਜਿਹੜੇ ਆ ਰਕਬੇ ਦੇ ਆ ਸਾਹਮਣੇ ਬਾਣ 'ਚ ਖੜਿਆ, ਇੱਥੇ ਨਰਮਾ ਹੁੰਦਾ ਸੀ। ਜਦੋਂ ਨਰਮਾ ਹੋਣੋਂ ਹਟ ਗਿਆ, ਕਿਸਾਨ ਦੀ ਮਜਬੂਰੀ ਬਣ ਗਈ, ਉਹਨੂੰ ਝੋਨਾ ਲਾਉਣਾ ਪਿਆ।
ਹੂੰ
ਜਦੋਂ ਕਿਸਾਨ ਨੂੰ ਨਹਿਰੀ ਪਾਣੀ ਨਹੀਂ ਮਿਲਦਾ, ਉਹਨੇ ਫਿਰ ਪਾਣੀ ਧਰਤੀ ਹੇਠੋਂ ਹੀ ਕੱਢਣਾ।
ਹੂੰ
ਸਾਡੀ ਮੰਗ ਆ ਕਿ ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਰਸੋਈ ਤੱਕ। ਰਸੋਈ ਤੱਕ ਦਾ ਮਤਲਬ ਕੀ ਆ ਪਾਣੀ ਲਿਜਾਣ ਦਾ? ਕਿ ਜੇ ਸਾਫ਼ ਪਾਣੀ ਜਿਹੜਾ ਭਾਖੜਾ ਨਹਿਰ ਦਾ ਲੀਲੀ ਧਾਤ ਮਾਰਦਾ ਪਾਣੀ ਚੁੱਲ੍ਹੇ ਤੱਕ ਜਾਵੇ, ਸਾਡੇ ਕਿਸੇ ਪਰਿਵਾਰ ਨੂੰ ਬਿਮਾਰੀ ਨਹੀਂ ਲੱਗਦੀ।
ਹੂੰ
ਜੇ ਸਾਡੇ ਹਰ ਖੇਤ ਤੱਕ ਨਹਿਰੀ ਪਾਣੀ ਜਾਵੇ, ਜਿਹੜਾ ਅਸੀਂ ਲੱਖਾਂ ਲੀਟਰ ਧਰਤੀ ਹੇਠੋਂ ਪਾਣੀ ਕੱਢਦੇ ਹਾਂ, ਉਹ ਪਾਣੀ ਬਚਾਇਆ ਜਾ ਸਕਦਾ। ਦੂਸਰੀ ਗੱਲ, ਸਰਕਾਰ ਕਹਿੰਦੀ ਆ ਕਿ ਹਰ ਵੇਲੇ ਪਾਣੀ ਦੀ ਸਮੱਸਿਆ ਤਰੀਕ ਬਦਲ ਦਿੰਦੀ ਆ, 15 ਦੀ ਬਜਾਏ 20, 20 ਦੀ ਬਜਾਏ 25। ਤਰੀਕ ਬਦਲਣਾ ਹੱਲ ਨਹੀਂ, ਤਰੀਕਾ ਬਦਲਣਾ ਚਾਹੀਦਾ। ਹੁਣ ਤਰੀਕਾ ਬਦਲਣ ਦਾ ਕੀ ਆ?
ਹੂੰ
ਇਸ ਟਾਈਮ ਦੇ ਵਿੱਚ ਸਰਕਾਰ ਕਹਿੰਦੀ ਅਸੀਂ 15 ਜੂਨ ਨੂੰ ਨਹਿਰੀ ਪਾਣੀ ਦੇਵਾਂਗੇ ਤੇ ਬਿਜਲੀ ਦੇਵਾਂਗੇ।
ਹੂੰ
ਆ ਜਿਹੜੀ ਮੱਕੀ ਲਾਈ ਆ, ਇਹਨਾਂ ਮੱਕੀ ਵਾਲਿਆਂ ਦਾ ਕੀ ਕਸੂਰ ਆ?
ਹੂੰ
ਜਿਹਨੇ ਮੂੰਗੀ ਬੀਜੀ ਆ ਉਹਨਾਂ ਦਾ ਕੀ ਕਸੂਰ ਆ?
ਹੂੰ।
ਜਿਹਨੇ ਦਾਲਾਂ ਬੀਜਣੀਆਂ ਉਹਨਾਂ ਦਾ ਕੀ ਕਸੂਰ ਆ? ਜਾਣੀ ਕਿ ਸਰਕਾਰ ਕਹਿੰਦੀ ਵੀ ਨਾ ਤਾਂ ਤੁਹਾਨੂੰ ਮੱਕੀ ਬੀਜਣ ਦੇਗੇ, ਨਾ ਤੁਹਾਨੂੰ ਦਾਲ ਬੀਜਣ ਦੇਗੇ।
ਪਿਛਲੀ ਵਾਰ ਤਾਂ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ ਵੀ ਮੂੰਗੀ ਬੀਜੋ, ਤੁਹਾਨੂੰ ਮੁਆਵਜ਼ਾ ਦੇ ਜਾਵਾਂਗੇ।
ਤੁਸੀਂ ਉਸ ਮੁੱਖ ਮੰਤਰੀ ਦੀ ਗੱਲ ਕਰਦੇ ਹੋ ਜਿਹੜਾ ਕਹਿੰਦਾ ਮੈਂ ਮੁਰਗੀ ਦਾ ਮੁਆਵਜ਼ਾ ਦੇਊਂਗਾ, ਕੁੱਕੜੀ ਦਾ ਮੁਆਵਜ਼ਾ ਦੇਊਂਗਾ, ਬੱਕਰੀ ਦਾ ਮੁਆਵਜ਼ਾ ਦੇਊਂਗਾ। ਪਹਿਲਾਂ ਮੁੱਖ ਮੰਤਰੀ ਸਾਡੇ ਨਾਲ ਦਾਅਵਾ ਇਹ ਕੀਤਾ ਸੀ ਕਿ ਜਿਹੜੀ ਮੂੰਗੀ MSP ਤੋਂ ਘੱਟ ਵਿਕੀ ਅਸੀਂ ਖਰੀਦਾਂਗੇ।
ਹੂੰ
ਉਹਦਾ ਕੀ ਬਣਿਆ? ਕਿਸਾਨਾਂ ਨੂੰ ਕਿਹਾ ਕਿ ਸਿੱਧੀ ਬਿਜਾਈ ਤੁਸੀਂ ਝੋਨਾ ਬੀਜੋ, ਅਸੀਂ ਤੁਹਾਨੂੰ 1500 ਰੁਪਇਆ ਕਿੱਲੇ ਦਾ ਦੇਵਾਂਗੇ।
ਬਿਲਕੁਲ।
ਸਵਾਲ ਸਿੱਧੀ ਬਿਜਾਈ ਦਾ ਜਾਂ ਟੇਢੀ ਬਿਜਾਈ ਦਾ ਨਹੀਂ, ਸਵਾਲ ਇਸ ਗੱਲ ਦਾ ਕਿ ਜਿਹੜੇ ਕਿਸਾਨ ਹੋਰ ਫਸਲਾਂ ਬੀਜਦੇ ਸੀ, ਇਦੋਂ ਪਹਿਲਾਂ ਤੁਹਾਡੇ ਧਿਆਨ 'ਚ ਹੋਵੇ, ਸਟੱਡੀ ਕਰਕੇ ਦੇਖੋ, 250 ਫਸਲ ਪੰਜਾਬ ਦੇ ਵਿੱਚ ਹੁੰਦੀ ਸੀਗੀ।
ਹੂੰ।
ਦਾਲਾਂ ਮੰਗਾਉਣੇ ਅਸੀਂ 94% ਦਾਲਾਂ ਬਾਹਰੋਂ ਮੰਗਾਉਣੇ ਆ। ਕੀ ਪੰਜਾਬ ਦੇ ਵਿੱਚ ਕਿਸਾਨ ਦਾਲਾਂ ਬੀਜ ਨਹੀਂ ਸਕਦੇ? ਸੂਰਜਮੁਖੀ ਦਾ ਜਿਹੜਾ ਤੇਲ ਆ, 25 ਲੱਖ ਲੀਟਰ ਅਸੀਂ ਬਾਹਰੋਂ ਮੰਗਾਉਣੇ ਆ। ਕੀ ਸਰਕਾਰ ਸੂਰਜਮੁਖੀ ਬੀਜਾ ਨਹੀਂ ਸਕਦੀ? ਜੇ ਸਰਕਾਰ ਨਹਿਰੀ ਪਾਣੀ ਦੇ ਵਿਆਹ ਬਾਣ ਵਿਹਲਾ ਪਿਆ, ਇਹਨੂੰ ਲਗਭਗ 1.5 ਮਹੀਨਾ ਹੋ ਗਿਆ, ਤੇ ਇਹ 'ਚ ਮੂੰਗੀ ਬੀਜੀ ਨਹੀਂ ਜਾ ਸਕਦੀ ਸੀ? ਇਹ 'ਚ ਦਾਲਾਂ ਨਹੀਂ ਬੀਜੀਆਂ ਜਾ ਸਕਦੀਆਂ ਸੀ? ਇਹਦੇ 'ਚ ਕਿਹੜੀ ਚੀਜ਼ ਨਹੀਂ ਜਿਹੜੀ ਬੀਜੀ ਨਹੀਂ ਜਾ ਸਕਦੀ? ਸਰਕਾਰ ਕਹਿੰਦੀ ਵੀ ਨਹੀਂ, ਇਹ ਨਹੀਂ ਤੁਸੀਂ ਬੀਜਣਾ, ਸਿਰਫ ਤੁਸੀਂ ਝੋਨਾ ਲਾਉਣਾ। ਜਦੋਂ ਝੋਨਾ ਲਾਉਣਾ ਉਦੋਂ ਤੁਹਾਨੂੰ ਲਾਈਟ ਦੇ ਦਾਂਗੇ, ਉਦੋਂ ਤੁਹਾਨੂੰ ਨਹਿਰੀ ਪਾਣੀ ਦੇ ਦਾਂਗੇ। ਜਾਣੀ ਕਿ ਸਾਡਾ ਕੀ ਕਸੂਰ ਆ?
ਵੀ ਪੰਜਾਬ ਦੀ ਬਰਬਾਦੀ ਲਈ ਸਿਆਸੀ ਜਿਹੜੇ ਲੀਡਰ ਉਹਨਾਂ ਦਾ ਪੂਰਾ ਰੋਲ ਹੈ।
ਦੇਖੋ, ਸਾਰੀਆਂ ਪਾਰਟੀਆਂ, ਇੱਕ ਨਹੀਂ, ਅਕਾਲੀਆਂ ਨੇ ਮੁੱਢ ਬੰਨਿਆ ਕਿ ਜਦੋਂ ਨਹਿਰੀ ਮਾਮਲਾ ਖਤਮ ਕਰਤਾ ਤੇ ਧੜਾ ਧੜਾ OYT scheme ਦੇ ਅਧੀਨ ਕਨੈਕਸ਼ਨ ਦੇ ਤੇ ਉਦੋਂ ਕਿਸਾਨਾਂ ਦੀ ਬਰਬਾਦੀ ਸ਼ੁਰੂ ਕਰਤੀ ਸੀ।
ਹੂੰ ਹੂੰ
ਉਸ ਤੋਂ ਬਾਅਦ ਸਾਰਿਆਂ ਨੇ ਬਰਬਾਦੀ ਦੇ ਵਿੱਚ ਬਣਦਾ ਯੋਗਦਾਨ ਪਾਉਂਦੇ ਗਿਆ।
ਹੂੰ
ਇਹਨਾਂ ਨੇ ਆ ਕੇ ਜਮਾ ਕਿਸਾਨ ਨੂੰ ਖੂਹ ਦੇ ਪੰਡੇ ਤੇ ਖੜਾ ਗਲ 'ਚ ਰੱਸਾ ਪਾ ਕੇ ਧੱਕਾ ਮਾਰਨ ਦਾ ਕੰਮ ਕੀਤਾ। ਯਾਨੀ ਕਿ ਉਹਨੇ ਮਰਨਾ ਤਾਂ ਹੈਗਾ, ਪਰ ਇਹਨਾਂ ਨੇ ਥੋੜਾ ਇਹ ਜ਼ੋਰ ਲਾ ਕੇ ਵੀ ਧੱਕਾ ਮਾਰੋ, ਉਹਨੇ ਮਰਨਾ। ਅੱਜ ਜਿਹੜਾ ਕਹਿੰਦੇ ਆ ਕਿ ਲਗਭਗ ਪੰਜਾਬ ਦੇ 9 ਜ਼ਿਲ੍ਹਿਆਂ 'ਚ ਪਾਣੀ ਧਰਤੀ ਹੇਠਲਾ ਖਤਮ ਹੋ ਰਿਹਾ।
ਉਹਦੀ ਜ਼ਿੰਮੇਵਾਰੀ ਕਿਸਾਨਾਂ ਦੀ ਆ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਆ। ਜਿਹੜਾ ਸਰਕਾਰ ਧਰਤੀ ਹੇਠਲਾ ਪਾਣੀ ਘਰਾਂ ਚੋਂ ਨਿਕਲਦਾ, 600 ਯੂਨਿਟ ਮਾਫ ਕਰਤੀ। ਹੁਣ ਜਿਹੜਾ ਪਾਣੀ ਲਗਾਤਾਰ ਬੰਬੀਆਂ ਚੱਲਦੀਆਂ, ਮੋਟਰਾਂ ਚੱਲਦੀਆਂ, ਉਹਦੀ ਜ਼ਿੰਮੇਵਾਰੀ ਸਾਡੀ ਤਾਂ ਨਹੀਂ ਨਾ। ਅਸੀਂ ਤਾਂ ਸਰਕਾਰ ਨੂੰ ਕਹਿਣੇ ਵੀ ਸਾਨੂੰ ਜਿਹੜਾ ਇਹ ਬਿੱਲ ਫ੍ਰੀ ਕਰੋ। ਅਸੀਂ ਕਹਿੰਦੇ ਵੀ ਪਾਣੀ ਅਸੀਂ ਬਚਾਉਣਾ, ਸਰਕਾਰ ਨਾਲ ਰਲ ਕੇ ਬਚਾਉਣਾ। ਐਸ ਡੈਮ ਤੇ ਜਿੱਥੇ ਆਪਾਂ ਖੜੇ ਆ, ਇਹ ਲਾਸਟ ਟੇਲ ਆ ਪੁੱਚੋ ਖੁਰਦ ਦੀ। 24 ਘੰਟੇ ਪਾਣੀ ਆਵੇ ਜਦੋਂ ਕਿਸਾਨ ਨੂੰ ਲੋੜ ਨਹੀਂ। ਮੰਨ ਲਓ ਇੱਥੇ ਆਹ ਬਾਣ ਆ, ਇੱਥੇ ਰੀਚਾਰਜ ਮੋਘਾ ਹੋਵੇ ਥੱਲੇ, ਜਦੋਂ ਕਿਸਾਨ ਨੂੰ ਲੋੜ ਨਹੀਂ ਉਹ ਸਿੱਧੇ ਦਾ ਸਿੱਧਾ ਪਾਣੀ ਧਰਤੀ 'ਚ ਜਾਵੇ, ਠੀਕ ਹੈ ਨਾ? ਪਾਣੀ ਬਚਾਇਆ ਜਾ ਸਕਦਾ ਜੇ ਸਰਕਾਰ ਦੀ ਨੀਤ ਹੋਵੇ। ਜੇ ਸਰਕਾਰ ਦੀ ਨੀਤ ਹੋਵੇ ਸਭ ਕੁਝ ਆ। ਅਸੀਂ ਕਿਹਾ ਸੀ ਵੀ ਤੁਹਾਨੂੰ ਖੇਤੀ ਨਵੀਂ ਨੀਤੀ ਦਿੰਨੇ ਆ। ਪੰਜਾਬ ਸਰਕਾਰ ਇੱਕ ਵਾਰੀ ਕਹਿ ਦਿਓ, ਅਸੀਂ ਪੰਜਾਬ ਸਰਕਾਰ ਨੂੰ ਨਵੀਂ ਖੇਤੀ ਨੀਤੀ ਦਾ ਖਰੜਾ ਦੇ ਆਏ। ਇਹ ਕਹਿੰਦੇ ਅਸੀਂ 31 ਮਾਰਚ 2024 ਤੱਕ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ। ਤੇ ਖੁੱਡੀਆਂ ਸਾਹਿਬ ਨੂੰ ਜਦੋਂ ਸਵਾਲ ਕੀਤਾ ਵੀ ਜੀ ਜਿਹੜੀ ਤੁਸੀਂ ਖੇਤੀ ਨੀਤੀ ਨਵੀਂ ਲੈ ਕੇ ਆਵਾਂਗੇ ਉਹਦੇ ਬਾਰੇ ਕੀ ਬਣਿਆ, ਕਹਿੰਦਾ ਮੈਨੂੰ ਪਤਾ ਨਹੀਂ। ਉਹਦਾ ਕੀ ਪਲਾਨ ਦਾ ਕੀ ਕੀਤਾ, ਪ੍ਰਾਈਵੇਟ ਕੰਪਨੀ ਨੂੰ ਕਹਤਾ ਕਿ ਤੁਸੀਂ ਖੇਤੀ ਨੀਤੀ ਸਾਨੂੰ ਬਣਾ ਕੇ ਦਿਓ। ਸਾਡੇ ਨਾਲ ਸਟੱਡੀ ਕਿਉਂ ਨਹੀਂ ਕਰਦੇ? ਹੁਣ ਕਿਸਾਨਾਂ ਨੂੰ ਪਤਾ ਵੀ ਕਿਹੜੇ ਵਾਹਣ 'ਚ ਕੀ ਫਸਲ ਆ। 2.5 ਵਿੱਘਿਆਂ ਦੇ ਵਿੱਚ ਉੱਥੇ ਝੋਨਾ ਬੀਜਦੇ ਆ, ਉੱਥੇ ਕਪਾਹ ਦੀ ਖੇਤੀ ਕਰਦੇ ਆ, ਉੱਥੇ ਮੂੰਗੀ ਦੀ ਕਰਦੇ ਆ। ਭਲਾ ਜਿਹੜਾ ਏਸੀ ਦੇ ਵਿੱਚ ਬਹਿ ਕੇ ਉਹਨੂੰ ਕੀ ਪਤਾ ਕਿ ਆਹ ਵਾਹਣ ਦਾ ਤੇ ਆਹ ਵਾਹਣ ਦਾ ਦੋਨਾਂ ਦਾ ਅੰਤਰ ਆ। ਅਸੀਂ ਕਹਿੰਦੇ ਵੀ ਜਿਹੜੇ ਵਾਹਣ ਜਿਹੜੇ ਮੁਤਾਬਕ ਉਹਦੀ ਖੋਜ ਉਹ ਹਿਸਾਬ ਨਾਲ ਕਰੋ ਜੀ। ਜੇ ਸਾਡਾ ਕਿੰਨੂਆਂ ਦਾ ਬਾਗ ਲੱਗਿਆ ਸੀ, ਕਿੰਨੂਆਂ ਦਾ ਬਾਗ ਪੱਟ ਕੇ ਉੱਥੇ ਜਾਣੀ ਕਿ ਕਿਸਾਨਾਂ ਨੂੰ ਝੋਨਾ ਲਾਉਣਾ ਪੈ ਗਿਆ। ਜਾਣੀ ਕਿ ਇਹਦਾ ਮਤਲਬ ਸਰਕਾਰ ਕਿਸਾਨਾਂ ਨੂੰ ਝੋਨੇ ਵੱਲੋਂ ਕੱਢਣ ਦੀ ਬਜਾਏ, ਹੁਣ ਤੁਸੀਂ ਦੇਖੋ ਪੰਜਾਬ ਸਰਕਾਰ ਨੇ ਕਿਉਂ ਨਹੀਂ ਫੈਸਲਾ ਕੀਤਾ ਕਿ ਮੂੰਗੀ ਅਸੀਂ MSP ਤੇ ਖਰੀਦਾਂਗੇ, ਨਹਿਰੀ ਪਾਣੀ ਮੁਹੱਈਆ ਕਰਾਵਾਂਗੇ, ਝੋਨੇ ਹੇਠੋਂ ਰਕਮਾਂ ਘਟਾਓ। ਮੂੰਗਫਲੀ ਦੀ ਲੋੜ ਆ, ਸਰਕਾਰ ਕਿਸਾਨਾਂ ਨੂੰ ਕਿਉਂ ਨਹੀਂ ਕਹਿੰਦੀ ਕਿ ਮੂੰਗਫਲੀ ਬੀਜੋ? ਸਾਨੂੰ ਫਲੂਟਾਂ ਦੀ ਲੋੜ ਆ, ਸਰਕਾਰ ਕਿਉਂ ਨਹੀਂ ਕਹਿੰਦੀ ਕਿ ਤੁਸੀਂ ਨਾਰਾਂ ਦਾ ਬਾਗ ਲਾਓ, ਕਿੰਨੂਆਂ ਦਾ ਬਾਗ ਲਾਓ? ਫਲ ਤਾਂ ਅਸੀਂ ਖਾਣੇ ਆ। ਸਰਕਾਰ ਕਿਉਂ ਨਹੀਂ ਕਹਿੰਦੀ ਕਿ ਤੁਸੀਂ ਲੀਚੀ ਬੀਜੋ? ਸਰਕਾਰ ਕਿਉਂ ਨਹੀਂ ਕਹਿੰਦੀ ਕਿ ਭਾਈ ਤੁਸੀਂ ਡੇਅਰੀ ਫਾਰਮ ਵੱਲ ਜਾਓ? ਜੇ ਡੇਅਰੀ ਫਾਰਮ ਵੱਲ ਅਸੀਂ ਜਾਈਏ, ਜਿਹੜੇ ਖਪਤਕਾਰ ਨੇ ਦੁੱਧ ਲੈਣਾ ਉਹਨੂੰ ਦੁੱਧ ਸਹੀ ਮਿਲੇ, ਪਨੀਰ ਸਹੀ ਮਿਲੇ, ਉਹਨੂੰ ਖੋਆ ਸਹੀ ਮਿਲੇ। ਜਾਣੀ ਕਿ ਸਰਕਾਰ ਨੇ ਇਸ ਪਾਸੇ ਨਹੀਂ ਜਾਣਾ। ਜਾਣੀ ਕਿ ਐਗਰੀਕਲਚਰ ਜਿਹੜੇ ਨੇ ਸਭ ਤੋਂ ਵੱਧ ਰੁਜ਼ਗਾਰ ਦੇਣਾ, ਸਰਕਾਰ ਇਹਦੇ ਵੱਲ ਜਾਂਦੀ ਨਹੀਂ। ਆਪਣੇ ਮਾਲਵਾ ਪੱਟੀ ਦੇ ਵਿੱਚ ਮੇਰੀ ਸੁਰਤ ਦੇ ਵਿੱਚ 5 ਮਿੱਲਾਂ ਹੁੰਦੀਆਂ ਸੀ ਜਿਹੜੀਆਂ ਕਪਾਹ ਦੀਆਂ ਸੀ, ਤੇ 5 ਮਿੱਲਾਂ ਬੰਦ ਕਿਉਂ ਹੋ ਗਈਆਂ? ਜਦੋਂ ਨਰਮਾ ਬੰਦ ਹੋ ਗਿਆ। ਤੇ ਜਦੋਂ ਨਰਮਾ ਬੰਦ ਹੋ ਗਿਆ ਤਾਂ ਫਿਰ ਇਹਦਾ ਮਤਲਬ ਵੀ ਜਿਹੜੇ ਮਜ਼ਦੂਰ ਉਹ 'ਚ ਕੰਮ ਕਰਦੇ ਸੀ ਉਹਨਾਂ ਨੇ ਬੰਦ ਹੋਣਾ। ਜੇ ਸਰਕਾਰ ਖੇਤੀ ਨੀਤੀ ਲੈ ਕੇ ਆਵੇ, ਸਾਡੇ ਮੁਤਾਬਕ ਖੋਜ ਕਰੇ, ਨਾ ਤਾਂ ਕਿਸਾਨ ਬਾਰੇ ਕਿਨਾਰੇ ਹੋ ਜਾਣ, ਨਾ ਧਰਤੀ ਹੇਠਲਾ ਪਾਣੀ ਆ। ਹੁਣ ਤੁਸੀਂ ਦੇਖੋ ਅਕਤੂਬਰ 'ਚ ਜਾ ਕੇ ਰੌਲਾ ਪੈਣਾ ਪਰਾਲੀ ਦਾ। ਸਮੱਸਿਆ ਪਰਾਲੀ ਨਹੀਂ, ਸਮੱਸਿਆ ਝੋਨਾ। ਅਸੀਂ ਕਹਿੰਦੇ ਵੀ ਝੋਨੇ ਤੋਂ ਕਿਸਾਨਾਂ ਦਾ ਖਹਿੜਾ ਕਿਵੇਂ ਛੁਡਾਉਂਗੇ? ਹੁਣ ਕਿਸਾਨ ਇੱਕ ਨੇ ਮੱਲਪੁਰਾ ਪਿੰਡ ਆ ਜਗਰਾਵਾਂ ਕੋਲੇ, ਉਹਨੇ ਕਹਤਾ ਕਿ ਮੈਂ ਝੋਨਾ ਨਹੀਂ ਬੀਜਣਾ। ਜੇ ਕਿਸਾਨ ਇਹ ਕਹਿੰਦਾ ਵੀ ਮੈਂ ਝੋਨਾ ਨਹੀਂ ਬੀਜਣਾ ਤੇ ਸਰਕਾਰ ਉਹਦੀ ਬਾਂਹ ਫੜ ਲੇ। ਸਰਕਾਰ ਕਹੇ ਵੀ ਭਾਈ ਤੂੰ ਝੋਨਾ ਨਹੀਂ ਬੀਜਣਾ, ਜੇ ਝੋਨਾ ਨਹੀਂ ਬੀਜਦਾ ਹੋਰ ਫਸਲ ਬੀਜੇਗਾ, ਉਸ ਤੇ ਤੈਨੂੰ ਅਸੀਂ ਸਬਸਿਡੀ ਦੇਵਾਂਗੇ, ਤੇ ਜੇ ਤੇਰਾ ਘੱਟ ਭਾਅ ਹੋਇਆ ਅਸੀਂ ਉਹਨੂੰ ਖਰੀਦਾਂਗੇ, ਤੂੰ ਇਹਦੇ ਥੱਲੋਂ।
ਹੂੰ।
ਪੰਜਾਬ ਸਰਕਾਰ ਦਾ ਐਤਕੀਂ ਜ਼ੀਰੋ ਤੇ ਜਾ ਕੇ ਰਿਜ਼ਲਟ ਆ ਗਿਆ ਕਿ ਪੰਜਾਬ ਸਰਕਾਰ ਨਰਮੇ ਦਾ ਐਤਕੀਂ ਰਕਬਾ ਹੀ ਨਹੀਂ ਵਧਾ ਸਕੀ।
ਜੇ ਆਪਾਂ ਸਾਰੀਆਂ ਗੱਲਾਂ ਤੁਸੀਂ ਦੱਸੀਆਂ ਵੀ ਇਹ ਦੇਖੀਏ ਵੀ ਸਾਰੀਆਂ ਸਿਆਸੀ ਪਾਰਟੀਆਂ ਜਿਨ੍ਹਾਂ ਦਾ ਰਾਜ ਰਿਹਾ, ਅਕਾਲੀ, ਕਾਂਗਰਸੀ, ਹੁਣ ਝਾੜੂ ਵਾਲੇ, ਵੀ ਸਾਰਿਆਂ ਦਾ ਇੱਕੋ ਜਿਹਾ ਹੀ ਹੈਗਾ ਕੰਮ ਵੀ ਜਿਹੜਾ ਹੈਗਾ ਕਿਸਾਨਾਂ ਦੇ ਖਿਲਾਫ ਜਾਓ, ਪੰਜਾਬ ਦਾ ਭਲਾ ਨਾ ਕਰੋ, ਸਾਰਿਆਂ ਦੀ ਤੁਹਾਨੂੰ ਨੀਤੀ ਇੱਕੋ ਜਿਹੀ ਲੱਗਦੀ ਹੈ?
ਅਸਲ 'ਚ ਸਮਝਣ ਵਾਲੀ ਗੱਲ ਕੀ ਹੈ ਕਿ ਜਿਹੜੀ ਸਾਡੀਆਂ ਯੂਨੀਵਰਸਿਟੀਆਂ, ਉਹ ਕਾਰਪੋਰੇਟ ਪੱਖੀ ਯੂਨੀਵਰਸਿਟੀਆਂ।
ਹੂੰ। ਹੂੰ।
ਸਭ ਤੋਂ ਜੇ ਅੱਜ ਕਿਸਾਨਾਂ ਦਾ ਬੇੜਾ ਵਹਾਉਣ ਦੇ ਵਿੱਚ ਯੋਗਦਾਨ ਆ, ਉਹ ਪੰਜਾਬ ਦੀਆਂ ਜਿੰਨੀਆਂ ਖੇਤੀਬਾੜੀ ਯੂਨੀਵਰਸਿਟੀਆਂ ਉਹਨਾਂ ਦਾ।
ਹੂੰ। ਉਹ ਤਾਂ ਕਹਿੰਦੇ ਅਸੀਂ ਤਾਂ ਬਹੁਤ ਕੰਮ ਕੀਤਾ, ਨਵੇਂ ਬੀਜ ਲਿਆਂਦੇ, ਸਪਰੇਆਂ ਲਿਆਂਦੀਆਂ, ਕਿਸਾਨਾਂ ਨੂੰ ਅਸੀਂ ਤਕਨੀਕ ਦੱਸੀ, ਸਾਡੇ ਮੁਤਾਬਕ ਕੰਮ ਕਰੋਗੇ ਤਾਂ ਤਰੱਕੀ ਕਰਨਗੇ ਕਿਸਾਨ।
ਤੁਸੀਂ ਮੈਨੂੰ ਐਂ ਦੱਸੋ, ਜਿਹੜੀ ਤਕਨੀਕ ਉਹ ਲੈ ਕੇ ਆਈ ਆ, ਉਸ ਤਕਨੀਕ ਨੇ ਸਾਡੇ ਘਰਾਂ ਦੇ ਵਿੱਚ ਸੱਥਰ ਵਸਾਏ ਆ, ਉਸ ਤਕਨੀਕ ਨੇ ਸਾਡੇ ਪਰਿਵਾਰ ਖਤਮ ਕੀਤੇ ਆ। ਜਿਹੜਾ ਹਰੇ ਇਨਕਲਾਬ ਦਾ ਇਹ ਨਾਅਰਾ ਦਿੰਦੇ ਆ, ਉਹ ਸਾਮਰਾਜੀ ਮਾਡਲ ਜਿੱਦੇ ਆ ਗਿਆ ਸੀ 67 ਦੇ ਵਿੱਚ, ਉਹਦੇ ਸਾਡੀ ਖੁਦਕੁਸ਼ੀਆਂ ਦੀ ਖੇਤੀ ਬੀਜੀ ਗਈ ਸੀ ਤੇ ਉਹਦਾ ਅੱਜ ਜਿਹੜਾ ਰਿਜ਼ਲਟ ਅਸੀਂ ਭੁਗਤ ਰਹੇ ਆ। ਯੂਨੀਵਰਸਿਟੀ ਇਹ ਕਿਉਂ ਨਹੀਂ ਕਰਦੀ? ਮੇਰੀ ਸੁਰਤ ਦੇ ਵਿੱਚ ਲਗਭਗ ਮੇਰੀ 42 ਸਾਲ ਦੀ ਉਮਰ ਆ, ਕਣਕ 30 ਤੋਂ 40 ਮਣ ਨਿਕਲਦੀ ਸੀ, ਅੱਜ ਕਣਕ ਕਿੱਲੇ ਦੇ ਵਿੱਚੋਂ 80 85 ਮਣ ਤੱਕ ਵਧੀਆ ਝਾੜ ਦਿੰਦੀ ਆ।
ਹੂੰ।
ਝੋਨਾ ਜਿਹੜਾ 15 ਮਣ ਹੁੰਦਾ ਸੀ, 115 ਮਣ ਤੱਕ ਕੁਆਂਟਲ ਝੋਨਾ ਨਿਕਲ ਗਿਆ।
ਹੂੰ।
ਤੇ ਕੋਈ ਮੈਨੂੰ ਇਹ ਦੱਸੇ ਖੇਤੀਬਾੜੀ ਯੂਨੀਵਰਸਿਟੀ ਦਾ ਮਾਹਰ ਕਿ ਜਿਹੜੀ ਮੂੰਗੀ 25 ਮਣ ਨਿਕਲਦੀ ਸੀ ਉਹਨੂੰ 50 ਤੇ ਕਿਉਂ ਨਹੀਂ ਲੱਗੇ?
ਹੂੰ।
ਜਿਹੜੀ ਸੂਰਜਮੁਖੀ 50 ਮਣ ਨਿਕਲਦੀ ਸੀ ਉਹਨੂੰ 70 ਮਣ ਤੇ ਕਿਉਂ ਨਹੀਂ ਲੱਗੇ? ਜਿਹੜੀ ਮੂੰਗਫਲੀ ਸੀ ਕਿੱਲੇ ਦੇ ਵਿੱਚੋਂ 40 ਮਣ ਨਿਕਲਦੀ ਸੀ ਉਹਨੂੰ 80 ਮਣ ਤੇ ਕਿਉਂ ਨਹੀਂ? ਦੱਸਣ ਤਾਂ ਸਹੀ। ਇਹਨਾਂ ਨੇ ਉਹ ਫਸਲਾਂ ਵਿਕਾਈਆਂ ਜਿੱਥੇ ਸਾਮਰਾਜੀਆਂ ਦੀ ਖਾਦ, ਕੀੜੇਮਾਰ ਦਵਾਈਆਂ, ਨਵੇਂ ਮਸ਼ੀਨਰੀਆਂ, ਜੱਟਾਂ ਨੂੰ ਟਰੈਕਟਰ ਲੈਣੇ ਪੈ ਗਏ ਵੱਡੇ ਵੱਡੇ ਤੇ ਜਿਹਨੇ ਕਰਜ਼ਾਈ ਕਰਤੇ। ਇੱਕ ਮੋਟਰ ਪਾਉਣ ਦੇ ਵੇਲੇ 3 ਤੋਂ 2.5 ਲੱਖ ਰੁਪਈਆ ਲੱਗਦਾ। ਜਿੰਨਿਆਂ ਨੇ ਕਿਸਾਨਾਂ ਨੇ ਸਾਰਿਆਂ ਨੇ ਲੋਡ ਵਧਾਇਆ, ਲੋਡ ਇਸ ਕਰਕੇ ਵਧਾਇਆ ਕਿ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ। ਤੇ ਦੱਸਣ ਯੂਨੀਵਰਸਿਟੀ ਨੇ ਉਹਨੇ ਕਿਹੜੀ ਖੋਜ ਕੀਤੀ ਆ?
ਹੂੰ।
ਖੋਜ ਕਰਨੀ ਹੋਵੇ ਨਾ, ਖੋਜ ਦਾ ਮਤਲਬ ਅਸੀਂ ਮਨੁੱਖ ਦੇਖਣਾ ਹੁੰਦਾ।
ਹੂੰ।
ਸਾਨੂੰ ਕੁਦਰਤ ਨੇ, ਗੁਰੂ ਨਾਨਕ ਦੇਵ ਨੇ ਪਾਣੀ, ਪਿਤਾ ਤੇ ਧਰਤੀ ਨੂੰ ਕਿੱਡਾ ਵੱਡਾ ਰੁਤਬਾ ਦਿੱਤਾ, ਤੇ ਇਹਨਾਂ ਨੇ ਕਿਹੜੇ ਯੂਨੀਵਰਸਿਟੀ ਦੇ ਨੇ ਕਿਹਾ ਕਿ ਭਾਈ ਆਹ ਤਿੰਨੇ ਚੀਜ਼ਾਂ ਬਚਾਓ?
ਹੂੰ। ਹੂੰ।
ਜੇ ਲੋਕ ਪੱਖੀ ਸਰਕਾਰਾਂ ਹੋਣ, ਉਹਨਾਂ ਦਾ ਮਾਡਲ ਹੋਵੇ ਫੇਰ। ਹੁਣ ਮੈਨੂੰ ਦੱਸੋ, ਜਿਹੜਾ ਝੋਨਾ ਨਿੱਕੀ ਫਸਲ ਲੈ ਕੇ ਆਉਂਦੀ ਹੈ ਬੌਣੀ, ਇਹ 'ਚ ਜਿੰਨੀ ਮਰਜ਼ੀ ਰੇਹ ਪਾ ਦਿਓ, ਡੇਗਦਾ ਨਹੀਂ।
ਹੂੰ। ਹੂੰ।
ਤੇ ਫਿਰ ਉਹ ਸਾਮਰਾਜੀਆਂ ਦੀ ਰੇਹ ਮੂੰਗੀ 'ਚ ਕਿਵੇਂ ਪਊਗੀ? ਸਾਮਰਾਜੀਆਂ ਦੀ ਰੇਹ ਮੱਕੀ 'ਚ ਕਿਵੇਂ ਪਊਗੀ?
ਹੂੰ।
ਸਾਮਰਾਜੀਆਂ ਦੀ ਰੇਹ ਮੂੰਗਫਲੀ 'ਚ ਕਿਵੇਂ ਪਊਗੀ?
ਹੂੰ।
ਸਾਮਰਾਜੀਆਂ ਦੀ ਰੇਹ ਕਿੰਨੂਆਂ ਦੇ ਬਾਗ 'ਚ ਕਿਵੇਂ ਪਊਗੀ? ਸਾਮਰਾਜੀਆਂ ਦੀ ਰੇਹ ਲੀਚੀ ਦੇ ਬਾਗ 'ਚ ਕਿਵੇਂ ਪਊਗੀ? ਜਾਣੀ ਕਿ ਜਿੱਥੇ ਯੂਨੀਵਰਸਿਟੀਆਂ ਨੂੰ ਫਾਇਦਾ ਹੁੰਦਾ, ਜਿੱਥੇ ਗੱਫੇ ਮਿਲਦੇ ਆ, ਉਹਨਾਂ ਮੁਤਾਬਕ ਖੋਜ ਕਰਦਾ, ਕੁਦਰਤ ਦੇ ਮੁਤਾਬਕ, ਲੋਕਾਂ ਮੁਤਾਬਕ ਖੋਜ ਨਹੀਂ ਕਰਦੇ। ਆ ਜਿਹੜਾ ਮਾਡਲ ਦਿੱਤਾ, ਅਸੀਂ ਕਹਿੰਦੇ ਵੀ ਰਕਬਾ ਦੇਖਣ ਵੀ ਕਿਹੜੇ ਏਰੀਏ 'ਚ ਕੀ ਬੀਜਿਆ ਜਾਂਦਾ, ਉਹਦੇ ਮੁਤਾਬਕ ਖੋਜ ਕਰਨ, ਉਹਦੇ ਮੁਤਾਬਕ ਖੋਜ ਕਰਕੇ ਪ੍ਰੋਜੈਕਟ ਲਾਉਣ। ਜੇ ਪ੍ਰੋਜੈਕਟ ਲੱਗੂਗਾ ਤੇ ਲੋਕਾਂ ਨੂੰ ਰੁਜ਼ਗਾਰ ਮਿਲੂ। ਹੁਣ ਆਪਣਾ ਬਠਿੰਡਾ, ਫਰੀਦਕੋਟ ਤੇ ਮਾਨਸਾ, ਇਹ ਕਪਾਹ ਪੱਟੀ ਦੇ ਏਰੀਆ, ਇੱਥੇ ਕਪਾਹ ਪੱਟੀ ਦੀ ਮਿੱਲ ਲੱਗੂਗੀ।
ਹੂੰ।
ਜਿਹੜਾ ਰਹਿ ਗਿਆ ਫਿਰੋਜ਼ਪੁਰ ਏਰੀਆ, ਉਹ ਕਿੰਨੂਆਂ ਦਾ। ਜਦੋਂ ਕਿੰਨੂ ਹੋਣਗੇ ਚੰਗਾ ਲੋਕਾਂ ਨੂੰ ਜੂਸ ਮਿਲੂ, ਚੰਗਾ ਲੋਕਾਂ ਨੂੰ ਖਾਣ ਨੂੰ ਕਿੰਨੂ ਮਿਲੂ, ਉੱਥੇ ਹੀ ਪ੍ਰੋਜੈਕਟ ਲੱਗੂ ਨਾ। ਜਿਹੜਾ ਮਾਲ ਆ ਸਰਕਾਰ ਉਹ ਆਪ ਸਰਕਾਰੀ ਤੌਰ ਤੇ ਬਾਹਰ ਭੇਜੇ, ਸਰਕਾਰ ਭੇਜਦੀ ਤਾਂ ਹੈਗੀ ਨਾ। ਜਾਣੀ ਕਿ ਡਾਲਰਾਂ 'ਚ ਜਿਹੜੀ ਆਪਾਂ ਬਾਹਰੋਂ ਮੰਗਾਉਣੇ ਆ ਦਾਲਾਂ, ਉਹ ਡਾਲਰਾਂ 'ਚ ਆਉਂਦੀਆਂ, ਪੈਸੇ 'ਚ ਨਹੀਂ ਆਉਂਦੀਆਂ। ਜੇ 54 94% ਦਾਲ ਬਾਹਰੋਂ ਆਉਂਦੀ ਆ ਤੇ ਉਹੀ 54% ਦਾਲ ਪੰਜਾਬ 'ਚੋਂ ਖਰੀਦੇ, ਸਰਕਾਰ ਦਾ ਫਾਇਦਾ ਹੋਊ ਕਿ ਨਹੀਂ ਹੋਊਗਾ? ਜਾਣੀ ਕਿ ਸਰਕਾਰ ਦੀ ਕਿਸੇ ਦੀ ਵੀ ਇਹ ਪਾਲਿਸੀ ਨਹੀਂ ਵੀ ਅਸੀਂ ਕੁਦਰਤ ਪੱਖੀ, ਵਾਤਾਵਰਨ ਪੱਖੀ, ਲੋਕ ਪੱਖੀ ਖੇਤੀ ਨੀਤੀ ਲੈ ਕੇ ਆਉਣੀ ਆ। ਤੇ ਜਿੰਨਾ ਚਿਰ ਇਹ ਨਹੀਂ ਲੈ ਕੇ ਆਉਂਦੇ, ਕਿਸਾਨਾਂ ਦੀ ਬਰਬਾਦੀ ਆ। ਕਿਸਾਨਾਂ ਨੂੰ ਭਾਵੇਂ 15 ਦੇ ਲੇਟ ਝੋਨਾ ਲਵਾ ਲਓ, ਭਾਵੇਂ 20 ਲਵਾ ਲਓ, ਜਾਣੀ ਕਿ ਝੋਨਾ ਨਹੀਂ, ਟਾਈਮ ਨਹੀਂ, ਡੇਟ ਨਹੀਂ ਸਮੱਸਿਆ। ਝੋਨਾ ਜਿਹੜਾ ਅੱਜ ਪਾਣੀ ਨਹੀਂ ਮਿਲਦਾ, ਇਹਦਾ ਮਤਲਬ ਆਹ ਜਿਹੜਾ 800 ਏਕੜ ਆ ਤੇ 6 ਸਾਲਾਂ 'ਚ ਕਿੰਨੇ ਲੀਟਰ ਪਾਣੀ ਨਿਕਲਿਆ, ਤੇ ਇਹ ਲੀਟਰ ਪਾਣੀ ਬਚਾਉਣ ਕੌਣ ਸੀਗਾ? ਸਰਕਾਰ। ਹੁਣ ਤੁਸੀਂ ਦੇਖੋ ਮੀਂਹ ਪੈ ਜੂ, ਮੀਂਹ ਦਾ ਪਾਣੀ ਜਿੰਨਾ ਫਾਲਤੂ ਹੁੰਦਾ ਉਹਨੂੰ ਕਿਉਂ ਨਹੀਂ ਬਚਾਉਂਦੇ? ਕਿਤੇ ਡੋਬਾ ਕਦੇ ਸੋਕਾ, ਘੱਗਰ ਦਰਿਆ ਵਾਲੇ ਡੁੱਬ ਚ ਜਾਂਦੇ ਆ, ਇਧਰਲੇ ਮਾਲਵੇ ਵਾਲੇ ਆਪਾਂ ਊਂ ਮਾਰੇ ਜਾਂਦੇ ਆ। ਨਹਿਰਾਂ ਦੇ ਵਿੱਚ ਪਾਣੀ ਆਉਂਦਾ, ਤੁਹਾਡੇ ਚੈਨਲ ਰਾਹੀਂ ਦੇਖਿਆ, ਉਹ ਪਾਣੀ ਪੀਣ ਯੋਗ ਹੈਗਾ? ਕਿੰਨਾ ਫੈਕਟਰੀਆਂ ਦਾ ਪ੍ਰਦੂਸ਼ਣ ਪਾਣੀ ਆਉਂਦਾ, ਤੇ ਉਹ ਜੇ ਪਾਣੀ ਪਸ਼ੂ ਪੀਊ, ਬੰਦਾ ਪੀਊ, ਖੇਤ 'ਚ ਪਾਣੀ ਆਊ ਜ਼ਹਿਰ ਵਾਲਾ, ਤੇ ਮੈਨੂੰ ਉਹ ਦੱਸੋ ਕਿ ਬੰਦਾ ਬਚੂ ਕਿ ਨਹੀਂ? ਜੇ ਸਾਡੀ ਔਰਤ ਦੀ ਬੱਚੇਦਾਨੀ ਆ, ਬੱਚੇਦਾਨੀ ਦੇ ਵਿੱਚ ਰਸੌਲੀ ਹੋ ਜੇ, ਕੈਂਸਰ ਹੋ ਜੇ, ਤੇ ਬੱਚਾ ਪੈਦਾ ਕਰ ਲੂ? ਇਹ ਸਾਡੀ ਧਰਤੀ ਆ, ਇਹਨੂੰ ਕੈਂਸਰ ਹੋ ਗਿਆ, ਇਹਦੇ ਬੱਚੇਦਾਨੀ ਦੇ ਵਿੱਚ ਰਸੌਲੀਆਂ ਹੋ ਗਈਆਂ, ਤੇ ਗਾਹਾਂ ਪੈਦਾਵਾਰ ਕਿਵੇਂ ਵਧੂਗੀ? ਇੱਕ ਹੱਦ ਆ ਨਾ। ਹੁਣ ਕਿਸਾਨ ਲਗਾਤਾਰ ਧਰਤੀ ਹੇਠਲਾ ਪਾਣੀ ਕੱਢੀ ਜਾਂਦੇ ਆ, ਕਿੱਥੋਂ ਤੱਕ ਲਿਜਾਣਗੇ ਕੱਢ ਕੇ? ਜੇ ਪਾਣੀ ਨਾ ਰਿਹਾ, ਖਤਮ ਕਹਾਣੀ ਆ। ਤੇ ਇਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੇ 5 ਸਾਲਾਂ ਤੋਂ ਤੁਹਾਡੇ ਦਰਾਂ ਤੇ ਆਉਂਦੇ ਆ, ਉਹ ਜ਼ਿੰਮੇਵਾਰ ਹੈ। ਕਿਸਾਨਾਂ ਜ਼ਿੰਮੇ ਤੇ ਇੱਕ ਇਲਜ਼ਾਮ ਲਾਣਾ, ਇੱਕ Facebook ਨਾਲ ਬਹੁਤ ਸੌਖਾ ਕੰਮ ਆ, 5-7 ਗਾਲਾਂ ਦਿਓ, ਵਿਊ ਆ ਜਾਂਦੇ ਆ। ਤੜਕੇ ਰਜਾਈ ਚੋਂ ਮੂੰਹ ਖੋਲੋ, 20-25 ਕਿਸਾਨ ਨੂੰ ਗਾਲਾਂ ਦਿਓ ਜੀ, ਇਹ ਅੱਗ ਲਾਉਣ ਵਾਲਾ ਕਿਸਾਨ ਆ, ਇਹ ਵਾਤਾਵਰਨ ਨਹੀਂ ਬਚਾਉਂਦਾ, ਇਹ ਪਾਣੀ ਨਹੀਂ ਬਚਾਉਂਦਾ, ਇਹਨੇ ਬਰਬਾਦ ਕਰਤੇ। ਆ ਡੀਟੀ ਰੋਡ ਬਣੀ ਆ, ਲੱਖਾਂ ਦਰਖਤ ਪੱਟਿਆ ਗਿਆ, ਕਦੇ ਕਿਸੇ ਨੇ ਬੋਲਿਆ? ਇੱਕ ਹੋਰ ਡਾਕਟਰ ਦਵਿੰਦਰਪਾਲ ਸ਼ਰਮਾ ਦੀ ਰਿਪੋਰਟ ਆ, ਆ ਜਿਹੜੀ ਤੁਹਾਡੇ ਸਲਟ ਪਾਈ ਵੀ ਆ, ਇਸ ਤੇ ਇੱਕ ਬਣਾਉਣ ਤੇ 500 ਲੀਟਰ ਪਾਣੀ ਲੱਗਦਾ, ਸਟੱਡੀ ਕਰਕੇ ਦੇਖ ਲਿਓ।
ਫੈਕਟਰੀਆਂ ਆ ਗਈਆਂ।
ਇੱਕ ਜਿਹੜੀ ਆ ਸਲਟ ਪਾਈ ਵੀ ਆ, ਤੇ ਕਿੰਨੀਆਂ ਮਿੱਲਾਂ, ਕਿੰਨੀਆਂ ਫੈਕਟਰੀਆਂ ਜਿਹੜੀਆਂ ਕੱਪੜਾ ਬਣਾਉਂਦੀਆਂ, ਤੇ ਉਹਨਾਂ ਵੱਲ ਕਿਉਂ ਨਹੀਂ ਝਾਕਦੇ? ਸੋ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਭੁੱਚੋ ਖੁਰਦ ਦੇ ਕਿਸਾਨਾਂ ਨੇ ਦੁਹਾਈ ਲਾ ਲਈ ਐਮਐਲਏ ਤੱਕਰ, ਡੀਸੀ ਤੱਕਰ, ਖੋਡੀਆਂ ਸਾਹਿਬ ਤੱਕਰ, ਤੇ ਤੁਹਾਡੇ ਚੈਨਲ ਤੋਂ ਆਸ ਆ ਕਿ ਤੁਸੀਂ ਸਾਡੀ ਬਾਂਹ ਫੜੋਗੇ ਤੇ ਸਾਡੇ ਟੁੱਟੇ ਹੋਏ ਖਿਆਲ ਆ ਜਿਹੜੇ ਇਹ ਬਣਵਾਓਗੇ। ਸਭ ਤੋਂ ਵੱਡੀ ਆਸ ਤੁਹਾਡੇ ਮੀਡੀਆ ਤੇ ਤੇ ਤੁਹਾਡੇ ਤੇ ਆ ਕਿ ਸਾਡੀ ਆਵਾਜ਼ ਤੁਹਾਡੇ ਰਾਹੀਂ ਜਾ ਕੇ ਸਰਕਾਰ ਦੇ ਕੰਨਾਂ ਤੱਕ ਪਹੁੰਚੂਗੀ।
ਚਲੋ, ਧੰਨਵਾਦ ਜੀ।
ਸ਼ੁਕਰੀਆ।
ਗੱਲਬਾਤ ਕਰ ਰਹੇ ਸੀਗੇ ਭੁੱਚੋ ਖੁਰਦ ਦੇ ਕਿਸਾਨ, ਪਾਣੀ ਦੀ ਸਮੱਸਿਆ, ਜਿਵੇਂ ਅਸੀਂ ਕੁੰਡਲ ਪਿੰਡ ਦੀ ਕਹਾਣੀ ਦੱਸੀ, ਉਸ ਤਰ੍ਹਾਂ ਇਸ ਪਿੰਡ ਦੀ ਕਹਾਣੀ ਆ। ਕਾਫੀ ਵੱਡਾ ਜਿਹੜਾ ਰਕਬਾ ਹੈਗਾ ਉਹ ਪਾਣੀ ਤੋਂ ਵਿਰਵਾ ਹੈਗਾ, ਜਿਸ ਕਰਕੇ ਫਸਲਾਂ ਨੂੰ ਬੀਜਣ ਵਿੱਚ ਕਾਫੀ ਸਮੱਸਿਆਵਾਂ ਆ ਰਹੀਆਂ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।